ਅੱਜ ਅਸੀਂ ਚਾਲੀ ਪੰਜਾਹ ਸਾਲ ਤੋਂ ਇੱਥੇ ਅਕਾਲੀ ਦਲ ਦੀ ਸੇਵਾ ਕਰ ਰਹੇ ਹਾਂ। ਅਕਾਲੀ ਦਲ ਦੇ
ਸਰ, ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਉਹਦਾ ਕੀ ਕਾਰਨ ਹੈ?
ਅੱਜ ਜਿਹੜਾ ਪ੍ਰੋਟੈਸਟ ਹੈ, ਇਹਦਾ ਮੇਨ ਕਾਰਨ ਹੈਗਾ ਜੀ ਜਿਹੜੀ ਸਾਡੇ ਸਫਾਈ ਦਾ ਮਾੜਾ ਹਾਲ ਹੈ ਇਸ ਸ਼ਹਿਰ ਦੇ ਵਿੱਚ ਔਰ ਸੜਕਾਂ ਦਾ ਮਾੜਾ ਹਾਲ ਹੈ, ਔਰ ਸਾਡੇ ਜਿਹੜੇ ਪਿੰਡ ਦੀ ਜ਼ਮੀਨ ਜਿੱਥੇ ਡੰਪਿੰਗ ਗਰਾਊਂਡ ਬਣਾਉਣ ਜਾ ਰਹੇ ਹੈ ਔਰ ਉਹ ਜ਼ਮੀਨ ਬਗੈਰ ਐਕਵਾਇਰ ਕਰੇ ਉੱਤੇ ਧੱਕੇ ਨਾਲ ਨੱਪਣ ਜਾ ਰਹੇ ਹੈ ਕਾਰਪੋਰੇਸ਼ਨ। ਸੋ ਉਸ ਦੇ ਸੰਬੰਧ ਦੇ ਵਿੱਚ ਅੱਜ ਸਾਰੇ ਲੋਕ ਆਪ ਮੁਹਾਰੇ ਇੱਥੇ ਇਕੱਤਰ ਹੋਏ ਹੈ ਔਰ ਚੇਤਾਵਨੀ ਦੇਣ ਦੇ ਲਈ, ਸੁੱਤੀ ਪਈ ਸਰਕਾਰ ਨੂੰ ਜਗਾਉਣ ਦੇ ਲਈ ਇਕੱਤਰ ਹੋਏ ਹੈ ਕਿ ਜਾਗੋ ਜਾਗੋ। ਜੇ ਅੱਜ ਸਲੋਗਨ ਬਣਾਏ ਹੈ ਲੋਕਾਂ ਨੇ ਕਿ ਜੇ ਸਫਾਈ ਨਹੀਂ ਤਾਂ ਵੋਟ ਨਹੀਂ, ਤਾਂ ਇਸ ਦੇ ਲਈ ਸਮੇਂ ਦੇ ਹੁਕਮਰਾਨ, ਭਾਵੇਂ ਉਹ ਕਾਰਪੋਰੇਸ਼ਨ ਦੇ ਵਿੱਚ ਅੱਜ ਕਾਂਗਰਸ ਹੈ ਔਰ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਹੈ, ਦੋਵੇਂ ਜ਼ਿੰਮੇਵਾਰ ਹੈ, ਦੋਵੇਂ ਬਰਾਬਰ ਦੇ ਜ਼ਿੰਮੇਵਾਰ ਹੈ। ਅੱਜ ਅੱਜ ਲੋਕਾਂ 'ਚ ਤਰਾਹ ਤਰਾਹ ਖੜਤੱਲੀ ਮਚੀ ਹੋਈ ਹੈ ਕਿ ਅੱਜ ਸਫਾਈ ਦਾ ਮਾੜਾ ਹਾਲ ਹੋ ਗਿਆ, ਅੱਜ ਸੜਕਾਂ ਦਾ ਮਾੜਾ ਹਾਲ ਹੋ ਗਿਆ, ਅੱਜ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ, ਅੱਜ ਸੀਵਰੇਜ ਦਾ ਮਾੜਾ ਹਾਲ ਹੋ ਗਿਆ। ਸੋ ਇਹ ਸਾਰੀਆਂ ਪ੍ਰੋਬਲਮਾਂ ਨੂੰ ਲੈ ਕੇ ਜਿਹੜੀਆਂ ਕਿ ਇੱਕ ਪਹਿਲ ਦੇ ਆਧਾਰ ਤੇ ਹੱਲ ਹੋਣੀਆਂ ਚਾਹੀਦੀਆਂ, ਜਿਹੜੀਆਂ ਮੁੱਢਲੀਆਂ ਸਾਡੀਆਂ ਸਹੂਲਤਾਂ, ਆਪਾਂ ਉਹ ਤੋਂ ਵਾਂਝੇ ਹੋ ਗਏ, ਇੱਕ ਡਿਜੀਟਲ ਸ਼ਹਿਰ 'ਚ ਹੋ ਗਏ ਜਿਹੜਾ ਚੰਡੀਗੜ੍ਹ ਦੀ ਬੁੱਕਲ 'ਚ ਵਸਿਆ ਹੋਇਆ ਸ਼ਹਿਰ ਹੈ।
ਸਰ, ਲਗਾਤਾਰ ਦੇਖਣ ਚ ਆ ਰਿਹਾ ਕਿ ਮੋਹਾਲੀ ਦੇ ਮੇਅਰ ਅਤੇ ਐਮਐਲਏ ਵਿਚਾਲੇ ਜਿਹੜੀ ਤਕਰਾਰਬਾਜ਼ੀ ਚੱਲ ਰਹੀ ਹੈ ਤੇ ਉਹਦਾ ਖਮਿਆਜ਼ਾ ਜਿਹੜਾ ਕੀ ਹੈਗਾ।
ਦੇਖੋ, ਤਕਰਾਰਬਾਜ਼ੀ ਚ ਸ਼ਹਿਰ ਦਾ ਨੁਕਸਾਨ ਹੋ ਰਿਹਾ। ਇਹ ਤਕਰਾਰਬਾਜ਼ੀ ਵੀ ਮੈਂ ਤਾਂ ਕਹਿੰਦਾ ਵੀ ਮਿਲ ਕੇ ਮੈਚ ਚੱਲ ਰਿਹਾ, ਮੈਂ ਤਾਂ ਇਹ ਕਹੂੰਗਾ, ਕਿਉਂਕਿ ਤਕਰਾਰਬਾਜ਼ੀ ਹੁੰਦੀ ਤਾਂ ਇੱਕ ਡਿਵੈਲਪਮੈਂਟ ਤਾਂ ਹੁੰਦੀ, ਇੱਕ ਸਰਕਾਰ ਤੋਂ ਕੁਝ ਕਰਕੇ ਦਿਖਾਉਂਦਾ। ਤਾਂ ਇਹ ਇਹ ਤਾਂ ਸਿਰਫ ਲੋਕਾਂ ਨੂੰ ਮੇਰੇ ਖਿਆਲ ਨਾਲ ਹੋਰ ਕੁਝ ਦਿਖਾਇਆ ਜਾ ਰਿਹਾ, ਅੰਦਰੋਂ ਕੁਝ ਹੋਰ ਹੈ। ਇਹ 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 ਸਾਡੇ ਤਾਂ ਸਮਝ 'ਚ ਇਹ ਆ ਰਿਹਾ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।